ਇਲਾਕੇ ਵਿੱਚ ਆਏ ਦਿਨ ਹੀ ਵੱਧ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨਾਲ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ, ਜਦਕਿ ਪੁਲਿਸ ਵੀ ਇਨ੍ਹਾਂ ਵਾਰਦਾਤਾਂ ਨੂੰ ਨੱਥ ਪਾਉਣ ਵਿੱਚ ਅਸਫਲ ਸਾਬਤ ਹੋ ਰਹੀ ਹੈ। ਇਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਦਿਨ ਚੜ੍ਹਦੇ ਹੀ ਇੱਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਦਰਅਸਲ ਪ੍ਰਵਾਸੀ ਭਾਰਤੀ ਨਿਰਮਲ ਸਿੰਘ ਸੰਘੇੜਾ ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਸੱਤ ਵਜੇ ਘਰੋਂ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਮੱਥਾ ਟੇਕਣ ਲਈ ਜਾ ਰਹੇ ਸਨ ਤਾਂ ਜੰਜ ਘਰ ਪੱਤੀ ਦੁਨੀਆ ਮਨਸੂਰ ਨਜ਼ਦੀਕ ਪਹਿਲਾਂ ਤੋਂ ਹੀ ਮੌਜੂਦ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਲੁੱਟ-ਖੋਹ ਦੀ ਨੀਅਤ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਜਿੱਥੇ ਲੁਟੇਰਿਆਂ ਨੇ ਨਿਰਮਲ ਸਿੰਘ ਸੰਘੇੜਾ ਤੇ ਦਾਤਰ ਨਾਲ ਹਮਲਾ ਕਰਕੇ ਜ਼ਖਮੀ ਕੀਤਾ, ਉੱਥੇ ਹੀ ਉਹਨਾਂ ਨੇ ਹੱਥ ਵਿੱਚ ਪਾਈ ਸੋਨੇ ਦੀ ਮੁੰਦੀ ਅਤੇ ਸੋਨੇ ਦਾ ਕੜਾ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਿੱਥੇ ਵਾਰਦਾਤ ਸੰਬੰਧੀ ਜਾਣਕਾਰੀ ਹਾਸਲ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਨਜ਼ਦੀਕ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਲਦ ਹੀ ਲੁਟੇਰੇ ਸਲਾਖਾਂ ਪਿੱਛੇ ਹੋਣਗੇ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੀ ਕਦਮ ਚੁੱਕਦੀ ਹੈ।
ਗੁਰਦੁਆਰੇ ਨੂੰ ਜਾਂਦਾ ਸੀ, ਉਹ ਗਲੀ ਦੇ ਵਿੱਚ ਸਰਾਂ ਦੇ ਲਾਗੇ ਤਾਂ ਤਿੰਨੇ ਜਣੇ ਖੜ੍ਹੇ ਸੀ ਪਹਿਲਾਂ ਮੋਟਰਸਾਈਕਲ 'ਤੇ। ਮੈਂ ਜਦ ਲਾਗੇ ਗਿਆ ਤਾਂ ਮੈਨੂੰ ਤਿੰਨੇ ਹੀ ਪੈ ਗਏ ਫਿਰ। ਅਤੇ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਦੇ ਕੋਲ ਹੈਗਾ ਕੜਾ ਪਾਇਆ, ਮੁੰਦੀ ਪਾਈ ਹੈ। ਇੱਕ ਕਹਿੰਦਾ ਕੜਾ ਲਾਹ ਤੂੰ, ਦੂਆ ਕਹਿੰਦਾ ਮੁੰਦੀ ਲਾਹ। ਤਾਂ ਮੈਂ ਨਾ ਰੋਜ਼ ਮੈਂ ਗੁਰਦੁਆਰੇ ਜਾਂਦਾ ਸੀ।
ਰੋਜ਼ ਜਾਂਦੇ ਹੋਣੇ ਗੁਰਦੁਆਰੇ ਤੁਸੀਂ? ਰੂਟੀਨ ਕਿੰਨਾ ਕੁ ਟਾਈਮ ਸੀਗਾ ਜੀ?
ਉਹ ਸੱਤ ਵੱਜ ਕੇ ਪੰਜ ਕੁ ਮਿੰਟ 'ਤੇ, ਸੱਤ ਵਜੇ ਘਰੋਂ ਨਿਕਲਿਆ, ਪੰਜਾਂ ਕੁ ਮਿੰਟਾਂ 'ਚ ਮੈਂ ਉੱਥੇ ਚਲੇ ਗਿਆ।
ਕਿੰਨੇ ਬੰਦੇ ਸੀ ਜੀ ਉਹ?
ਤਿੰਨ ਬੰਦੇ ਸੀ।
ਪਹਿਲਾਂ ਹੀ ਖੜੇ ਸੀ ਉਹ ਬੰਦੇ ਉਹ?
ਪਹਿਲਾਂ ਹੀ ਖੜ੍ਹੇ ਸੀ ਮੋਟਰਸਾਈਕਲ 'ਤੇ, ਇੱਕ ਬਹਿ ਜਾਂਦਾ ਸੀ ਕਦੇ।
ਕੀ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਦ- ਦਾਤ ਸੀਗਾ, ਇੱਕ ਤੇਲ ਦੀ ਬੋਤਲ ਸੀ। ਉਹ ਤੇਲ ਮੇਰੇ ਲਾਗੇ ਤੇਲ ਦੀ ਬੋਤਲ ਲਾ ਕੇ ਖੋਲ੍ਹਣ ਲੱਗ ਪਏ, ਤਾਂ ਮੈਂ ਕਿਹਾ ਵੀ ਉੱਦਾਂ ਮਾਰੇ ਦੋ ਦਾ ਦੋ ਦਾਤ ਇੱਥੇ ਲੱਤ 'ਤੇ ਮਾਰੇ, ਦੋ ਇੱਥੇ ਮਾਰੇ ਮੋਢੇ 'ਤੇ, ਪੁੱਠੇ ਪੁੱਠੇ ਮਾਰੇ ਉੱਦਾਂ।
ਤੁਹਾਡੇ ਮਾਰਿਆ ਤਾਂ ਨਹੀਂ?
ਦੋ ਇੱਕ ਕਹਿੰਦਾ ਵੀ ਜੇ ਨਹੀਂ ਲਾਉਂਦਾ ਤਾਂ ਸਿੱਧਾ ਮਾਰ ਦਾਤ ਇਹਦੇ। ਤਾਂ ਮੈਂ ਉੱਥੇ ਬਥੇਰਾ ਰੌਲਾ ਪਾਇਆ, ਉੱਥੇ ਕੌਣ ਕੌਣ ਆਉਂਦਾ।
ਤੁਸੀਂ ਤੁਸੀਂ ਜੋ ਰੌਲਾ ਰੌਲਾ ਪਾਇਆ, ਕੋਈ ਆਇਆ ਨਹੀਂ ਕਿੰਨੇ ਵਜੇ?
ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮਾਰੋ ਨਾ, ਮਾਰੋ ਨਾ, ਮੈਂ ਲਾ ਦਿੰਦਾ, ਆਪੇ ਲਾ ਦਿੰਦਾ, ਪਰ ਉਹ ਤਾਂ ਇੱਦਾਂ ਪੈ ਗਿਆ ਮੈਨੂੰ।
ਅੰਦਾਜ਼ਾ ਕਿੰਨਾ ਕੁ ਸੀ ਸੋਨਾ ਜੀ ਤੁਹਾਡੇ ਹਿਸਾਬ ਨਾਲ ਵੈਸੇ?
ਪਤਾ ਨਹੀਂ ਹੁਣ ਕੜਾ ਤਾਂ ਮੁੰਦੀ ਸੀ ਇਹ ਦੋਏ।
ਕਰ ਦਿੱਤੀ
ਪੁਲਿਸ ਨੂੰ ਫਿਰ ਉਹ ਬੰਗ ਪੰਗਤ ਦੇ ਹੀ ਜੋਸ਼ੀ ਆ ਗਿਆ ਤਾਂ ਅਤੇ ਇੱਕ ਉਹ ਦੋ ਮੁੰਡੇ ਹੋਰ ਆ ਗਏ ਸੀ, ਉਹਨੇ ਫਿਰ ਟੈਲੀਫੋਨ ਕੀਤਾ, ਫਿਰ ਪੁ- ਪੁਲਿਸ ਆ ਗਈ ਉੱਥੇ।
ਉਹ ਨੱਠ ਗਏ ਸੀ ਪਹਿਲਾਂ ਹੀ?
ਉਹ ਤਾਂ ਉਦੋਂ ਹੀ ਦੌੜ ਗਏ, ਉਹ ਤਾਂ ਇੱਧਰ ਨੂੰ ਆ ਗਏ ਗਲੀ ਵੱਲ ਨੂੰ, ਇੱਧਰ ਨੂੰ। ਮੈਨੂੰ ਮੈਂ ਬਾਜ਼ਾਰ ਨੂੰ ਨਹੀਂ ਗਏ ਹੋਣੇ, ਉਹ ਇੱਧਰ ਬਾਹਰ ਨਿਕਲੇ ਹੋਣੇ ਆ ਫਿਰਨੀ ਵੱਲ ਨੂੰ।
ਮੂੰਹ ਬੰਨੇ ਸੀ ਜਾਂ ਨਹੀਂ?
ਨਹੀਂ ਨਹੀਂ, ਮੂੰਹ ਨਾ ਸੀ ਬੱਝੇ।
ਜੇ ਬੰਦੇ ਸਾਹਮਣੇ ਆਣ, ਤੁਸੀਂ ਪਛਾਣ ਸਕਦੇ?
ਜੇ ਜੇ।
ਨੰਬਰ ਦੇਖਿਆ ਤੁਸੀਂ ਉਹਦੇ ਵਿੱਚ?
ਨਾ ਨਾ, ਮੈਂ ਕਿੱਥੇ, ਮੈਨੂੰ ਤਾਂ ਪਤਾ ਨਹੀਂ ਲੱਗਣ ਦਿੱਤਾ, ਮੇਰਾ ਤਾਂ ਉਹ ਸੁਰਤ ਹੀ ਉਹ ਨਹੀਂ। ਜਦ ਮੈਂ ਅੱਧਾ ਕੁ ਤਾਂ ਅੱਗੇ ਹੀ ਬਿਮਾਰ ਸੀ, ਤਾਂ ਉਹ ਦੋ ਪੈ ਗਿਆ ਮੈਨੂੰ ਦੋਹਾਂ ਪਾਸਿਆਂ ਤੋਂ, ਦੋ ਮੈਂ ਦੋ, ਇੱਕ ਨੇ ਇੱਕ ਬਾਂਹ ਫੜ ਲਈ, ਇੱਕ ਨੇ ਇੱਕ ਬਾਂਹ ਫੜ ਲਈ, ਅਤੇ ਉਹ ਇੱਕ ਕਹਿੰਦਾ, ਮੈਂ ਇੱਕ ਕਹਿੰਦਾ ਮੁੰਦੀ ਨਹੀਂ ਲਹਿੰਦੀ, ਮੁੰਦੀ ਕਹਿੰਦਾ ਨਹੀਂ ਲਹਿੰਦੀ ਤਾਂ ਉਂਗਲੀ ਵੱਢ ਦੇ ਕਹਿੰਦਾ।
ਜਿਹੜੇ ਗੋਡੇ ਸੱਟ ਮਾਰੀ, ਟੱਕ ਜ਼ਿਆਦਾ ਤਾਂ ਨਹੀਂ ਹੈਗਾ ਜੀ?
ਟੱਕ ਥੋੜ੍ਹਾ ਹੀ ਆ, ਬਾਹਲਾ ਨਹੀਂ ਹੈਗਾ, ਬਚ ਗਿਆ ਹੈਗਾ। ਦੋ ਮਾਰੇ, ਦੋ ਦਾਤ ਇੱਥੇ।
ਜਿਹੜੇ ਅੱਜ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਦਿਓ ਜਾਣਕਾਰੀ।
ਸਵੇਰੇ ਸਾਨੂੰ ਇੱਕ ਐਮ ਸੀ ਸਾਹਿਬ ਦਾ ਫੋਨ ਆਇਆ ਸੀ ਵੀ ਇੱਕ ਬਜ਼ੁਰਗ ਨਿਰਮਲ ਸਿੰਘ ਜਿਹੜੇ ਹੈਗੇ ਨੇ, ਐਨ ਆਰ ਆਈ ਹੈਗੇ ਨੇ, ਅਤੇ ਉਹ ਗੁਰਦੁਆਰਾ ਸਾਹਿਬ ਜਾ ਰਹੇ ਸੀ ਪੈਦਲ ਮੱਥਾ ਟੇਕਣ, ਅਤੇ ਕੋਈ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕ ਕੇ ਅਤੇ ਉਹਨਾਂ ਕੋਲੋਂ ਜਿਹੜੇ ਆ ਉਹਨਾਂ ਦੀ ਹੱਥ 'ਚ ਪਾਇਆ ਸੋਨੇ ਦਾ ਕੜਾ ਅਤੇ ਮੁੰਦੀ ਉਤਾਰ ਲਈ ਸੀ। ਅਤੇ ਅਸੀਂ ਇਹ ਸੂਚਨਾ ਮਿਲਣ 'ਤੇ ਤੁਰੰਤ ਮੌਕੇ 'ਤੇ ਪਹੁੰਚੇ ਸੀ ਅਤੇ ਇਹ ਜਿਹੜੀ ਕਾਫੀ ਸੰਘਣੀ ਵਸੋਂ ਹੈਗੀ ਆ ਉੱਥੇ, ਉਸ ਟਾਈਮ ਜਿਹੜੀਆਂ ਦੁਕਾਨਾਂ ਬੰਦ ਸੀ ਅਤੇ ਅਸੀਂ ਉਹ ਜਿਹੜੀਆਂ ਦੁਕਾਨਾਂ 'ਤੇ ਲੱਗੇ ਕੈਮਰੇ ਵਾਚ ਰਹੇ ਹਾਂ ਅਤੇ ਕੁਛ ਸਾਨੂੰ ਕੁਛ ਸੁਰਾਗ ਲੱਗੇ ਨੇ ਸੀ ਸੀ ਫੁੱਟ ਰਾਹੀਂ, ਅਤੇ ਉਹਨਾਂ ਨੂੰ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕ ਕੱਢ ਕੇ ਅਤੇ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਉਹ ਕਹਿੰਦੇ ਕਿੰਨੇ ਬੰਦੇ ਸੀ ਜੀ ਜਿਹੜੇ ਨੇ ਸੱਟ ਲੱਗੀ ਵੈਸੇ ਜ਼ਿਆਦਾ ਜ਼ਿਆਦਾ?
ਉਹ ਇਹ ਜਿਹੜੇ ਸਾਡੇ ਕੋਲ ਹੁਣ ਸੀ ਸੀ ਫੁਟੇਜ ਆਈ ਹੈ, ਉਹਦੇ 'ਚ ਤਿੰਨ ਮੋਟਰਸਾਈਕਲ ਸਵਾਰ ਹੈਗੇ ਨੇ ਇਹ, ਅਤੇ ਅਸੀਂ ਇਹਨਾਂ ਨੂੰ ਟਰੇਸ ਕਰ ਰਹੇ ਹਾਂ ਜੀ। ਬਹੁਤ ਜਲਦੀ ਆਪਾਂ ਇਹਨੂੰ ਟਰੇਸ ਕਰਕੇ ਜਿਹੜਾ ਦੋਸ਼ੀਆਂ ਨੂੰ ਬੰਦ ਕਰਾਂਗੇ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।